ਆਹ ਚੀਜ਼ ਆ ਬਾਬਿਓ, ਕਰੋ ਚੈੱਕ, ਨਵੀਂ ਲਿਆਂਦੀ ਜੇਹੜੀ ਗਰਮੀਆਂ ਵਿੱਚ ਕਬੂਤਰ ਸਾਂਭਣ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਵੀਰਾਂ ਨੂੰ। ਹੋਰ ਬਾਬਿਓ ਕੀ ਹਾਲ ਚਾਲ? ਚੜ੍ਹਦੀ ਕਲਾ ਜੋ ਸਾਰੇ? ਜਾਨਵਰ ਪੰਛੀ ਠੀਕ ਆ ਸਾਰਿਆਂ ਦੇ? ਤੇ ਅਜ ਬਾਬਿਓ ਲੈ ਕੇ ਆਏ ਸੀ ਇੱਕ ਨਵੀਂ ਚੀਜ਼ ਆਪਣੇ ਗਰਮੀਆਂ 'ਚ ਕਬੂਤਰ ਸਾਂਭਣ ਨੂੰ। ਤੁਹਾਨੂੰ ਪਤਾ ਈ ਕਬੂਤਰ ਜ਼ਿਆਦਾ ਏ ਤੇ ਗਰਮੀਆਂ 'ਚ ਦਿੱਕਤ ਹੁੰਦੀ ਏ, ਕਬੂਤਰ ਜ਼ਿਆਦਾ ਉੱਡਦੇ ਆ, ਕਬੂਤਰ ਸਾਂਭਣ ਲਈ, ਕਬੂਤਰ ਨੂੰ ਪਾਣੀ ਪਿਆਉਣ ਲਈ, ਕਬੂਤਰ ਬਦਾਮ ਖਵਾਉਣ ਲਈ, ਬਦਾਮ ਖਿੱਚਣ ਲਈ, ਪਾਣੀ ਖਿੱਚਣ ਲਈ, ਫਿਰ ਉਹਦੇ ਲਈ ਚੀਜ਼ ਚਾਹੀਦੀ ਸੀ ਵੱਡੀ ਥੋੜ੍ਹੀ ਹੋਰ, ਤੇ ਉਹ ਤੁਹਾਨੂੰ ਮੈਂ ਦਿਖਾਨਾ ਅੱਜ। ਇਹ ਸਪੈਸ਼ਲ ਕਬੂਤਰ ਸਾਂਭਣ ਲਈ ਏ। ਗਰਮੀਆਂ 'ਚ ਕਬੂਤਰ ਜ਼ਿਆਦਾ ਉਡਾਈ ਦੇ ਆ, ਉਹਦੇ ਕਰਕੇ ਫਿਰ ਹੈਗੀ ਉੱਦਾਂ ਪਹਿਲਾਂ ਚੀਜ਼, ਪਰ ਇਹ ਨਵੀਂ ਏ। ਆਜੋ ਦਿਖਾਨਾ ਤੁਹਾਨੂੰ ਮੈਂ। ਆਹ ਕਰੋ ਜੀ ਚੈੱਕ ਬਾਬਿਓ, 12 ਖਾਨਿਆਂ ਵਾਲੀ ਡੋਲੀ, ਦੋ ਆ ਛੇ ਛੇ ਖਾਨਿਆਂ ਵਾਲੀ, ਦੋਵਾਂ ਦੇ 12। ਇਹਦੀ ਲੋੜ ਸੀ ਕਿਉਂਕਿ ਕਬੂਤਰ ਜ਼ਿਆਦਾ ਜਦੋਂ ਉਡਾਈ ਦੇ ਆ ਜ਼ਿਆਦਾ, ਫਿਰ ਇਸ ਕਰਕੇ ਸਾਂਭੇ ਨਹੀਂ ਜਾਂਦੇ। ਉੱਦਾਂ ਤੇ ਇੱਕ ਹੈਗੀ ਅੱਠ ਖਾਨਿਆਂ ਵਾਲੀ, ਉਹਦੇ 'ਚ ਉਹ ਗੱਲ ਨਹੀਂ ਬਣਦੀ ਸੀ, ਕਿਉਂਕਿ ਫਿਰ ਇੱਕ 'ਚ ਬਦਾਮ, ਇੱਕ 'ਚ ਕਬੂਤਰ, ਇੱਕ 'ਚ ਕਬੂਤਰੀਆਂ, ਪਾਣੀ, ਬਦਾਮ ਖਿਚਾਣੇ, ਉਹ ਪਾਣੀ ਖਿਚਾਣਾ, ਕਈ ਕੰਮ ਰਹਿੰਦੇ ਆ, ਕਰਨੇ ਪੈਂਦੇ ਆ। ਉਹਦੇ ਲਈ ਫਿਰ ਜ਼ਿਆਦਾ ਚੀਜ਼ ਚਾਹੀਦੀ ਸੀ। ਇਹ ਲੈ ਕੇ ਆਂਦੀ ਏ ਹੁਣ ਨਵੀਂ ਅਸੀਂ। ਤੁਹਾਨੂੰ ਮੈਂ ਦੱਸ ਵੀ ਦਿੰਨਾ ਕਿ ਕਿੱਦਾਂ ਕਿੱਦਾਂ ਕਿਹੜੇ ਖਾਨੇ 'ਚ ਕੀ ਸਾਂਭਣਾ ਅਸੀਂ। ਲਾ ਲਓ ਪਹਿਲੇ ਖਾਨੇ 'ਚ ਇੱਕ ਜਾਲੀ ਕਬੂਤਰੀਆਂ ਵਾਲੀ, ਇੱਕ 'ਚ ਕਬੂਤਰੀਆਂ ਉੱਡ ਕੇ ਆਉਣਗੀਆਂ, ਦੂਜੇ 'ਚ ਪਾਣੀ ਪੀਣਗੀਆਂ। ਇੱਦਾਂ ਹੀ ਸੇਮ ਜ਼ਿਆਦਾ ਹੋਣੀਆਂ, ਇਹ ਕਿਹੜਾ ਦੋ ਚਾਰ ਹੀ ਹੋਣੀਆਂ। ਇੱਦਾਂ ਖਾਨਿਆਂ 'ਚ ਥੱਲੜੇ 'ਚ ਪਾਣੀ ਖਿੱਚਣਗੀਆਂ, ਦੋਵਾਂ ਖਾਨਿਆਂ ਥੱਲੜੇ ਪਾਣੀ ਖਿੱਚਣਗੀਆਂ ਤੇ ਐਂਡ ਵਾਲਿਆਂ 'ਚ ਪਾਵਾਂਗੇ ਬਦਾਮ ਕਬੂਤਰੀਆਂ ਨੂੰ ਇੱਕ ਇੱਕ ਕਰਕੇ, ਜਿੱਦਾਂ ਜਿੱਦਾਂ ਖਾਈ ਜਾਣਗੀਆਂ ਉੱਦਾਂ ਉੱਦਾਂ ਪਾਈ ਜਾਵਾਂਗੇ ਬਦਾਮ। ਤੇ ਸੇਮ ਹੀ ਬਾਬੇ ਇੱਧਰ ਉੱਪਰ ਵਾਲੇ ਦੋਵਾਂ 'ਚ ਪਾਣੀ ਪਾਵਾਂਗੇ ਕਬੂਤਰਾਂ ਨੂੰ, ਜਦੋਂ ਉੱਡ ਕੇ ਆਉਣਗੇ, ਥੱਲੇ ਵਾਲਿਆਂ 'ਚ ਪਾਣੀ ਪਿਆ ਕੇ ਤੇ ਪਾਣੀ ਖਿਚਾਵਾਂਗੇ ਤੇ ਐਂਡ ਵਾਲਿਆਂ 'ਚ ਪਾਵਾਂਗੇ ਅਸੀਂ ਬਦਾਮ। ਦੇਖ ਲਓ ਇੱਕ ਵਾਰੀ ਉੱਦਾਂ। ਤੁਹਾਨੂੰ ਪਤਾ ਜੋ ਕਬੂਤਰ ਉੱਡ ਕੇ ਆਂਦਾ, ਉਹਦਾ ਜ਼ੋਰ ਹੋਇਆ ਹੁੰਦਾ ਏ ਫਿਰ, ਤੇ ਉਹਨੂੰ ਸਾਂਭਣ ਲਈ ਕਿੱਦਾਂ ਸਾਂਭਣਾ ਏ, ਇਹਦੇ ਥੱਲੇ ਬੋਰੀ ਵਿਛਾ ਕੇ ਇੱਕ ਗਿੱਲੀ, ਉਹਦੇ ਉੱਤੇ ਬਹਾ ਦਾਂਗੇ ਤੇ ਦੂਜੇ ਖਾਨੇ 'ਚ ਚੱਕ ਕੇ ਤੇ ਪਾਣੀ ਪਿਆ ਦਾਂਗੇ। ਤੀਜੇ ਖਾਨੇ 'ਚ ਵੀ ਜਦੋਂ ਅੰਦਰ ਛੱਡ ਦਾਂਗੇ, ਪਾਣੀ ਖਿੱਚ ਲੂਗਾ ਕਬੂਤਰ, ਜ਼ਿਆਦਾ ਹੋਣੇ ਦੋਨਾਂ ਖਾਨਿਆਂ 'ਚ। ਤੇ ਐਂਡ ਵਾਲੇ ਖਾਨੇ 'ਚ ਫਿਰ ਜਦੋਂ ਬਦਾਮ ਪਾਵਾਂਗੇ, ਉਦੋਂ ਆਪੇ ਆਰਾਮ ਨਾਲ ਬੈਠੇ ਰਹਿਣਗੇ, ਬਦਾਮ ਬਦੂਮ ਖਾਣਗੇ, ਦਾਣੇ ਦੂਣੇ ਖਾਣਗੇ। ਇੱਦਾਂ ਹੀ ਸੇਮ ਇੱਕ ਕਬੂਤਰੀਆਂ ਲਈ ਵੀ ਹੈ, ਉੱਤੇ ਵੀ ਹੈਗੀ ਉੱਦਾਂ, ਉਹ ਅੱਠ ਖਾਨਿਆਂ ਵਾਲੀ ਡੋਲੀ ਹੈ, ਉਹਦਾ ਵੀ ਇੱਦਾਂ ਹੀ ਯੂਜ਼ ਕਰੀਦਾ, ਪਰ ਉਹ 'ਚ ਫਿਰ ਜ਼ਿਆਦਾ ਕਬੂਤਰ ਜਦੋਂ ਉਡਾਈ ਦੇ ਆ, ਕਈ ਵਾਰ ਇਕੱਠੇ ਬਹਿ ਜਾਂਦੇ ਆ ਦੋ ਚਾਰ, ਤੇ ਇੱਕੋ ਖਾਨੇ 'ਚ ਫਿਰ ਤੁੰਨਣੇ ਪੈਂਦੇ ਸਾਰੇ, ਉਹਦੇ ਕਰਕੇ ਸੈਟਿੰਗ ਜਿਹੀ ਨਹੀਂ ਆਂਦੀ। ਇਹ ਹੁਣ 12 ਖਾਨੇ ਵਾਲੀ ਹੋਰ ਲੈ ਕੇ ਆਂਦੀ ਏ, ਤੁਹਾਨੂੰ ਗਰਮੀਆਂ 'ਚ ਦੱਸਾਂਗੇ ਇਹਦਾ ਕਿੱਦਾਂ ਯੂਜ਼ ਕਰਨਾ ਏ। ਬਾਕੀ ਵੀਡੀਓ ਦੇਖੋ ਇੱਕ ਵਾਰੀ ਫੇਰ।
ਕਰੋ ਚੈੱਕ ਮੇਰੇ ਵੀਰ। ਤੇ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਜੇ ਕਿਸੇ ਮੇਰੇ ਵੀਰ ਭਰਾ ਨੂੰ ਚਾਹੀਦੀ ਹੋਵੇ ਤੇ ਅਸੀਂ ਮੰਗਾ ਵੀ ਦੇਵਾਂਗੇ। ਸੇਮ ਇੱਦਾਂ ਦੀ 12 ਵਾਲੀ ਚਾਹੀਦੀ ਹੋਵੇ, ਛੇਆਂ ਵਾਲੀ ਚਾਹੀਦੀ ਹੋਵੇ ਜਾਂ ਤਿੰਨਾਂ ਵਾਲੀ ਚਾਹੀਦੀ ਹੋਵੇ। ਬਾਕੀ ਮੇਰੇ ਵੀਰ, ਚੈਨਲ ਆਪਣਾ ਕਰ ਲਿਓ ਸਬਸਕ੍ਰਾਈਬ ਤੇ ਤੁਹਾਨੂੰ ਗਰਮੀਆਂ 'ਚ ਇਹਦਾ ਯੂਜ਼ ਕਰਕੇ ਦਿਖਾਵਾਂਗੇ ਅਸੀਂ ਕਿੱਦਾਂ ਯੂਜ਼ ਕਰਨਾ ਇਹਦਾ। ਓਕੇ ਜੀ ਮੇਰੇ ਵੀਰ, ਚੈਨਲ ਆਪਣਾ ਕਰ ਲਿਓ ਸਬਸਕ੍ਰਾਈਬ ਹੋਰ ਵਧੀਆ ਵੀਡੀਓ ਦੇਖਣ ਲਈ।